Punjab ਸਰਕਾਰ ਵੱਲੋਂ ਅਪਾਰਟਮੈਂਟ ਸੋਧ ਬਿੱਲ ਪਾਸ ਕੀਤਾ ਗਿਆ। ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਸਾਡੇ ਨਾਲ ਗੱਲਬਾਤ ਕਰਨ ਜੀ। ਭਾਜੀ, ਅੱਜ ਅਪਾਰਟਮੈਂਟ ਸੋਧ ਬਿੱਲ ਪਾਸ ਕੀਤਾ ਗਿਆ, NOC ਸ਼ਰਤ ਖਤਮ ਕੀਤੀ ਗਈ, ਕਿਵੇਂ ਦੇਖਦੇ ਹੋ?
ਦੇਖੋ, NOC ਦੀ ਸ਼ਰਤ ਜਿਹੜੀ ਹੈ, ਲੰਬੇ ਅਰਸੇ ਤੋਂ ਜਿਹੜਾ ਛੋਟਾ ਪਲਾਟ ਹੋਲਡਰ ਸੀਗਾ, ਜਿਹਦਾ 20 ਮਰਲੇ ਤੱਕ ਦਾ ਪਲਾਟ ਸੀ, 500 ਗਜ ਤੱਕ ਦਾ ਪਲਾਟ ਸੀ, ਉਹਦੇ ਲਈ ਤਾਂ ਇਹ ਬੜਾ ਰਾਮਬਾਣ ਸਿੱਧ ਹੋਇਆ ਅੱਜ, ਕਿਉਂਕਿ ਉਹਦੇ ਲਈ ਜਦੋਂ ਕੋਈ ਲੈਣ ਜਾਂਦਾ ਸੀ, ਨਾ ਉਹਦਾ ਮੀਟਰ ਲੱਗਦਾ ਸੀ, ਨਾ ਉਹਨੂੰ ਸੀਵਰ ਦਾ ਕਨੈਕਸ਼ਨ ਮਿਲਦਾ, ਨਾ ਵਾਟਰ ਸਪਲਾਈ ਦਾ, ਹਰੇਕ ਜਗ੍ਹਾ ਤੇ ਉਹਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਔਰ ਮੁੱਖ ਮੰਤਰੀ ਜੀ ਨੇ ਲੋਕਾਂ ਨਾਲ ਸਰਕਾਰ ਆਉਣ ਤੇ ਪ੍ਰੋਮਿਸ ਕੀਤਾ ਸੀ, ਅਸੀਂ NOC ਸ਼ਰਤ ਨੂੰ ਹਟਾਵਾਂਗੇ। ਔਰ ਵੱਡੀ ਗੱਲ ਹੈ ਵੀ ਇਹਦੇ ਨਾਲ ਅੱਜ ਜਿਹੜਾ ਕਰੱਪਸ਼ਨ ਵੀ ਹੈ ਕਈ ਮਹਿਕਮਿਆਂ ਦੇ ਵਿੱਚ, ਉਹ ਬਹੁਤ ਘਟੇਗੀ। ਰਜਿਸਟਰੀ ਕਰਾਉਣ ਵੇਲੇ ਵੀ ਦਿੱਕਤ ਆਉਂਦੀ ਸੀ ਲੋਕਾਂ ਨੂੰ, ਮੈਂ ਤਾਂ ਬਿਲਕੁਲ ਸਾਫ਼ ਕਹਿਣਾ, ਲੇਕਿਨ ਅੱਜ ਜਦੋਂ NOC ਸ਼ਰਤ ਹਟ ਗਈ ਹੈ, ਉਹ ਜਾ ਕੇ ਆਪਣੀ ਰਜਿਸਟਰੀ ਕਰਾ ਸਕਦਾ।
ਸੀਐਮ ਮਾਨ ਵੱਲੋਂ ਇੱਕ ਕਿਹਾ ਗਿਆ ਕਿ ਪਾਰਟਿਕੂਲਰ ਤਰੀਕ ਰੱਖੀ ਹੈ ਜੁਲਾਈ ਦੀ, ਉਸ ਤੋਂ ਬਾਅਦ ਜਿਹੜੀ ਅਨੁਧਾਰਿਤ ਕਲੋਨੀਆਂ ਉਹ ਨਾ ਹੋ ਸਕਣ ਤਾਂ ਰੱਖੀ ਗਈ।
ਉਹ ਇਸ ਕਰਕੇ ਦੇਖੋ, ਅਸੀਂ ਸਰਕਾਰ ਦੇ ਅਪ ਟੂ ਡੇਟ, ਅੱਜ ਅਗਸਤ ਮਹੀਨਾ ਚੱਲ ਰਿਹਾ, ਅਸੀਂ ਅਪ ਟੂ ਡੇਟ 31 ਜੁਲਾਈ ਤੱਕ ਲੋਕਾਂ ਨੂੰ ਰਾਹਤ ਦਿੱਤੀ ਆ। ਉਸ ਤੋਂ ਪਹਿਲਾਂ ਜਿਹਦਾ ਵੀ ਕੋਈ ਬਿਆਨਾ ਆ, ਕੋਈ ਪਾਵਰ ਅਟਾਰਨੀ ਆ, ਜਾਂ ਉਹਦੀ ਕੋਈ ਬੈਂਕ ਟ੍ਰਾਂਜੈਕਸ਼ਨ ਹੋਈ ਹੋਇਆ, ਅਗਲੇ ਨਾਲ ਸੌਦਾ ਹੋਇਆ, ਕਿਸੇ ਕਾਗਜ਼ ਤੇ ਲਿਖ ਕੇ ਹੋਇਆ, ਲੇਕਿਨ ਬੈਂਕ ਟ੍ਰਾਂਜੈਕਸ਼ਨ ਹੈ, ਉਹਨੂੰ ਕੋਈ ਦਿੱਕਤ ਨਹੀਂ ਆਏਗੀ। ਲੇਕਿਨ ਉਹਨੂੰ ਜਿਹੜਾ ਉਹਨਾਂ ਕੋਲ ਹੈਗਾ ਟ੍ਰਾਂਜੈਕਸ਼ਨ, ਉਹਨੂੰ 3 ਮਹੀਨੇ ਦਾ ਟਾਈਮ ਵੀ ਦਿੱਤਾ ਜਾਏਗਾ ਵੀ ਆਪਣੀ ਰਜਿਸਟਰੀ ਕਰਾ ਸਕਦਾ।
ਅਨੁਧਾਰਿਤ ਕਲੋਨੀਆਂ ਤੇ ਕਿਤੇ ਨਾ ਕਿਤੇ ਲਗਾਮ ਕੱਸਣ ਦੇ ਲਈ ਤੇ ਆਮ ਲੋਕਾਂ ਨੂੰ ਰਾਹਤ ਦੇਣ ਦੇ ਲਈ ਇੱਕ ਐਕਟ ਪਾਸ ਕੀਤਾ ਗਿਆ, ਜਿਹਦੇ ਵਿੱਚ 500 ਗਜ਼ ਤੱਕ ਦੇ ਜੋ ਪਲਾਟ ਨੇ ਉਹਨਾਂ ਦੀ NOC ਦੀ ਲੋੜ ਆ ਹੁਣ ਨਹੀਂ ਪਏਗੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਾਲਤਾ ਦੇ ਨਾਲ ਰਵੀ ਜੱਖੂ।